ਸਤਿ ਸ਼੍ਰੀ ਅਕਾਲ ਦੋਸਤੋ। Great Britain, England ਔਰ ਯੂਕੇ, ਇਹਨਾਂ ਨੂੰ ਲੈ ਕੇ ਅਕਸਰ ਲੋਕਾਂ ਦੇ ਮਨਾਂ ਦੇ ਵਿੱਚ ਕਾਫੀ ਕਨਫਿਊਜ਼ਨ ਰਹਿੰਦੀ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅ, ਇਸ ਬਾਰੇ ਜਾਣਕਾਰੀ ਦੇਣਾ ਚਾਹਾਂਗੇ ਕਿ ਕਿਹਦਾ ਕੀ ਮਤਲਬ ਹੈਗਾ। ਐਕਚੁਅਲ England ਦੀ ਜੇ ਗੱਲ ਕਰੀਏ, England ਇੱਕ ਦੇਸ਼ ਹੈਗਾ ਹੈ, ਜਿਸ ਤਰ੍ਹਾਂ ਕਿ ਇੰਡੀਆ ਇੱਕ ਦੇਸ਼ ਆ। England ਦੀ ਰਾਜਧਾਨੀ ਜਿਹੜੀ ਹੈਗੀ ਆ, ਉਹ ਲੰਡਨ ਹੈ। ਸਿਮਿਲਰਲੀ ਸਕਾਟਲੈਂਡ ਔਰ ਵੇਲਸ ਵੀ ਜਿਹੜੇ ਹੈ, ਦੋ ਐਡਜੋਇਨਿੰਗ ਜਿਹੜੇ ਹੈਗੇ ਨੇ ਦੇਸ਼ ਹੈਗੇ ਨੇ, ਕੰਟਰੀਆਂ ਹੈਗੀਆਂ ਨੇ। ਔਰ ਜਦੋਂ ਇਹ ਤਿੰਨਾਂ ਦਾ ਆਪਾਂ ਕੰਬਾਈਨ ਇੱਕ terminology, it is called geographical term, ਜਿਹੜੀ ਹੈਗੀ ਆ, ਉਹ ਹੈਗੀ ਆ ਗ੍ਰੇਟ ਬ੍ਰਿਟੇਨ। ਗ੍ਰੇਟ ਬ੍ਰਿਟੇਨ ਦੇ ਵਿੱਚ ਕੀ ਆ ਗਿਆ ਫਿਰ? England, ਵੇਲਸ ਐਂਡ ਸਕਾਟਲੈਂਡ। ਔਰ ਅਗਰ ਇਹਨਾਂ ਦੇ ਨਾਲ ਨਾਰਦਰਨ ਆਇਰਲੈਂਡ ਕੰਟਰੀ ਜੁੜ ਜਾਵੇ ਤਾਂ ਉਹ ਬਣ ਜਾਂਦਾ ਹੈ United Kingdom. So United Kingdom means England, Scotland, Wales and Northern Ireland. Comment ਕਰਕੇ ਜਰੂਰ ਦੱਸਣਾ ਕਿ ਜਾਣਕਾਰੀ ਕਿਵੇਂ ਕਿਵੇਂ ਦੀ ਲੱਗੀ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜੇ ਕਿਸੇ ਦੇ ਮਨ ਦੇ ਵਿੱਚ ਕੋਈ ਕਨਫਿਊਜ਼ਨ ਹੈਗੀ ਆ ਤੇ ਉਹ ਦੂਰ ਹੋ ਜਾਏ। ਸਤਿ ਸ਼੍ਰੀ ਅਕਾਲ।